ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੰਤ ਕੈ ਦੂਖਣ ਤੇ ਮੁਖ ਭਵੈ, ਸੰਤਨ ਕੈ ਦੂਖਣ ਕਾਗ ਜਿਉ ਲਵੈ। ਸੰਤ ਕੈ ਦੂਖਣ ਸਰਪ ਜੋਨ ਪਾਏ, ਸੰਤ ਕੈ ਦੂਖਣ ਤ੍ਰਿਗਦ ਜੋਨ ਕਿਰਮਾਏ। ਸੰਤ ਕੈ ਦੂਖਣ ਤ੍ਰਿਸ਼ਨਾ ਮਹਿ ਜਲੈ, ਸੰਤ ਕੈ ਦੂਖਣ ਸਭ ਕੋ ਛਲੈ। ਸੰਤ ਕੈ ਦੂਖਣ ਤੇਜ ਸਭ ਜਾਏ, ਸੰਤ ਕੈ ਦੂਖਣ ਨੀਚ ਨੀਚਾਏ। ਸੰਤ ਦੋਖੀ ਕਾ ਥਾਉ ਕੋ ਨਾਹੀ, ਨਾਨਕ ਸੰਤ ਭਾਵੈ ਤਾ ਹੋਏ ਪੀ ਗਤ ਪਾਹੇ। ਸੰਤ ਦੋਖੀ ਕਾ ਥਾਉ ਕੋ ਨਾਹੀ, ਨਾਨਕ ਸੰਤ ਭਾਵੈ ਤਾ ਹੋਏ ਪੀ ਗਤ ਪਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿਖੇ ਹਾਜ਼ਰੀਆਂ ਲਵਾਉਂਦੇ ਹੋਏ ਆਪ ਜੀ ਪਵਿੱਤਰ ਲੜੀਵਾਰ ਗੁਰਬਾਣੀ ਨਾਲ ਜੁੜ ਰਹੇ ਹੋ। ਆਓ ਲੜੀਵਾਰ ਸ਼ਬਦ ਦੀ ਵਿਚਾਰ ਕਰਦੇ ਹੋਏ ਆਪਾਂ ਤੇਰ੍ਹਵੀਂ ਅਸ਼ਟਪਦੀ ਦੇ ਦੂਸਰੇ ਪਦੇ ਦਾ ਪਾਠ ਸਰਵਣ ਕੀਤਾ ਹੈ। ਇਸ ਰਾਹੀਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕੀ ਉਪਦੇਸ਼ ਬਖਸ਼ਿਸ਼ ਕਰਦੇ ਹਨ, ਸਰਵਣ ਕਰੀਏ। ਉਸ ਤੋਂ ਪਹਿਲਾਂ ਆਪਣੀਆਂ ਅਤੇ ਦਾਸ ਦੀਆਂ ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਰਾ ਕਰੋ ਬੁਲੰਦ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਸੰਤ ਕੇ ਦੂਖਣ ਤੇ ਮੁਖ ਭਵੈ, ਸੰਤ ਕੈ ਦੂਖਣ ਕਾਗ ਜਿਉ ਲਵੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਖਸ਼ਿਸ਼ ਕਰਦੇ ਹਨ ਕਿ ਜੋ ਸੰਤਾਂ ਦਾ ਦੋਖੀ ਹੁੰਦਾ ਹੈ, ਭਾਵ ਸੰਤਾਂ ਤੇ ਦੋਖ ਲਾਉਂਦਾ ਹੈ, ਦੋਸ਼ ਲਾਉਂਦਾ ਹੈ ਬਿਨਾਂ ਕਿਸੇ ਕਾਰਨ, ਤਾਂ ਉਸ ਦਾ ਮਾਨੋ ਮੂੰਹ ਵਿੰਗਾ ਹੋ ਜਾਂਦਾ ਹੈ। ਨੰਬਰ ਇੱਕ, ਸੰਤਾਂ ਦੇ ਉੱਤੇ ਆਪਣੀ ਜੀਭ ਦੇ ਨਾਲ ਬਿਨਾਂ ਗੱਲ ਤੋਂ ਦੋਸ਼ ਲਾਉਣ ਵਾਲਾ ਮਨੁੱਖ, ਉਹਦਾ ਜੀਵਨ ਵਿੰਗਾ ਹੋ ਜਾਂਦਾ ਹੈ, ਭਾਵ ਅਧਰੰਗ ਹੋ ਸਕਦਾ ਹੈ, ਲਕਵਾ ਹੋ ਸਕਦਾ ਹੈ। ਔਰ ਦੂਸਰਾ ਅਰਥ ਹੈ ਕਿ ਜਿਹੜੇ ਰੱਬ ਦੇ ਪਿਆਰਿਆਂ ਦੀ ਨਿੰਦਿਆ ਕਰਦੇ ਆ, ਸੰਸਾਰ ਵੀ ਉਹਨਾਂ ਤੋਂ ਮੂੰਹ ਮੋੜ ਲੈਂਦਾ, ਬਦਲ ਲੈਂਦਾ, ਸੰਸਾਰ ਸੰਗਤ ਉਹਨਾਂ ਨੂੰ ਮੂੰਹ ਨਹੀਂ ਲਾਉਂਦੀ। ਤੀਸਰਾ, ਜਿਹੜੇ ਰੱਬ ਦੇ ਪਿਆਰਿਆਂ ਦੀ ਨਿੰਦਾ ਕਰਦੇ ਆ, ਰੱਬ ਦੇ ਪਿਆਰੇ ਉਹਨਾਂ ਤੋਂ ਮੂੰਹ ਮੋੜ ਲੈਂਦੇ ਆ। ਔਰ ਸੰਸਾਰ ਦੇ ਵਿੱਚ ਉਹ ਮਨੁੱਖ ਜਿਹੜਾ ਹੈ, ਭਾਵੇਂ ਕਿੰਨਾ ਵੀ ਬੋਲੀ ਜਾਵੇ, ਕਾਂ ਦੀ ਤਰ੍ਹਾਂ ਕਾਂ ਕਾਂ ਕਰਦਾ ਹੈ। ਭਾਵ ਸੰਤਾਂ ਉੱਪਰ, ਨਾਮ ਜਪਣ ਵਾਲਿਆਂ ਦੇ ਉੱਪਰ ਦੋਸ਼ ਲਾ ਕੇ ਵਿਅਰਥ ਹੀ ਬਕਵਾਸ ਕਰਦਾ ਹੈ। ਜਿਵੇਂ ਕਾਂ ਕਿਸੇ ਦੇ ਕੋਠੇ ਉੱਪਰ ਬੈਠ ਕੇ ਕਾਂ ਕਾਂ ਕਰਦਾ ਤੇ ਲੋਕ ਘਰ ਵਾਲੇ ਕਹਿੰਦੇ ਜਾ ਉੱਡ ਜਾ ਇੱਥੋਂ, ਭੱਜ ਜਾ, ਉਹਨੂੰ ਉਡਾ ਦਿੰਦੇ, ਐਵੇਂ ਕਾਂ ਕਾਂ ਕੀਤੀ ਹੈ। ਇਸੇ ਤਰ੍ਹਾਂ ਰੱਬ ਦੇ ਪਿਆਰਿਆਂ ਦੀ ਐਂਟੀ ਚੱਲਣ ਵਾਲਿਆਂ ਨੂੰ ਸੰਸਾਰ ਵੀ ਮੂੰਹ ਨਹੀਂ ਲਾਉਂਦਾ। ਰੱਬ ਦੇ ਪਿਆਰੇ ਮੂੰਹ ਨਹੀਂ ਲਾਉਂਦੇ, ਉਹਨਾਂ ਤੋਂ ਮੂੰਹ ਮੋੜ ਲੈਂਦੇ ਨੇ। ਔਰ ਐਸੇ ਲੋਕਾਂ ਦੇ ਮੂੰਹ ਵਿੰਗੇ ਵੀ ਹੋ ਜਾਂਦੇ ਆ ਜਿਹੜੇ ਰੱਬ ਦੇ ਪਿਆਰਿਆਂ ਦੀ ਨਿੰਦਿਆ ਕਰਦੇ ਆ। ਆਪਾਂ ਦੇਖਦੇ ਹਾਂ ਕਈ ਲੋਕ ਜਮਾਂਦਰੂ ਹੀ ਇਸ ਤਰ੍ਹਾਂ ਦੇ ਹੁੰਦੇ ਹਨ, ਜਾਂ ਹੱਥ ਪੈਰ ਖੰਡਨ ਹੁੰਦੇ ਆ, ਜਾਂ ਮੂੰਹ ਵਿੰਗੇ ਹੁੰਦੇ ਆ, ਜਾਂ ਕੋਈ ਹੋਰ ਸਰੀਰ ਦੇ ਵਿੱਚ ਘਾਟ ਹੁੰਦੀ ਹੈ ਜਿਸ ਨੂੰ ਅਸੀਂ ਰੋਗ ਕਹਿੰਦੇ ਆ। ਇਹ ਉਹਨਾਂ ਦਾ ਕਰਮ ਫਲ ਹੀ ਹੈ। ਅੱਗੇ ਲਿਖਦੇ ਹਨ, ਸੰਤ ਕੈ ਦੂਖਣ ਸਰਪ ਜੋਨ ਪਾਏ। ਸੰਤ ਸੰਤਾਂ ਦਾ ਦੋਸ਼ੀ, ਸੰਤਾਂ ਦੇ ਐਵੇਂ ਦੋਖ ਲਾਉਣ ਵਾਲਾ, ਔਗਣ ਕੱਢਣ ਵਾਲਾ ਬਿਨਾਂ ਗੱਲ ਤੋਂ, ਪਰਮੇਸ਼ਰ ਜੀ ਕਹਿੰਦੇ ਸੱਪ ਦੀ ਜੂਨ ਵਿੱਚ ਚਲਿਆ ਜਾਂਦਾ ਹੈ।
ਸੰਤ ਕੇ ਦੂਖਣ ਸਰਪ ਜੋਨ ਪਾਏ, ਇਹਨਾਂ ਟੇਢੀਆਂ ਜੂਨਾਂ ਵਿੱਚ ਚਲਿਆ ਜਾਂਦਾ, ਕਿਉਂਕਿ ਜਿਸ ਤਰ੍ਹਾਂ ਉਹ ਜ਼ਹਿਰ ਉਗਲਦਾ ਰੱਬ ਦੇ ਪਿਆਰਿਆਂ ਪ੍ਰਤੀ, ਤੋ ਜ਼ਹਿਰੀਲੀ ਜੂਨ ਹੈ ਸੱਪ ਦੀ। ਰੱਬ ਉਹਨੂੰ ਸੱਪ ਹੀ ਬਣਾ ਲੈਂਦਾ, ਲੈ ਵੀ ਜ਼ਹਿਰ ਹੀ ਕੱਢੀ ਜਾ, ਹੁਣ ਤੇਰੀ ਇਹੀ ਡਿਊਟੀ ਲਾ ਦਿੰਦੇ ਆ। ਔਰ ਸੱਪ ਬਣ ਕੇ ਫਿਰ ਆਪਣੇ ਮੂੰਹ ਚੋਂ ਜ਼ਹਿਰ ਕੱਢਦਾ, ਉਹ ਜ਼ਹਿਰ ਦੇ ਕਾਰਨ ਫਿਰ ਉਹ ਕਿੰਨਾ ਦੁਖੀ ਹੁੰਦਾ ਹੈ। ਜ਼ਹਿਰ ਦੇ ਕਾਰਨ ਉਹ ਗਰਮੀਆਂ ਵਿੱਚ ਬੜਾ ਤਪਦਾ ਹੈ ਤੇ ਸਿਆਲਾਂ ਵਿੱਚ ਸਰੀਰ ਆਕੜ ਜਾਂਦੇ ਆ ਸੱਪ ਦੇ। ਦੋਨੇ ਰੁੱਤਾਂ ਹੀ ਇਹਨਾਂ ਨੂੰ ਮਾਫਕ ਨਹੀਂ ਆਉਂਦੀਆਂ। ਇਸੇ ਤਰ੍ਹਾਂ ਰੱਬ ਦੇ ਪਿਆਰਿਆਂ ਤੇ ਦੋਸ਼ ਲਾਉਣ ਵਾਲਿਆਂ ਦੀ ਐਸੀ ਹਾਲਤ ਹੁੰਦੀ ਆ। ਸੰਤ ਕੈ ਦੁਖਨ ਤ੍ਰਿਗਤ ਜੋਨ ਕਿਰਮਾਏ। ਸੰਤ ਕੇ ਦੋਖੀ ਜਿਹੜੇ ਹਨ, ਤ੍ਰਿਗਤ ਜੋਨ ਭਾਵ ਕਿਰਮ ਆਦਿ ਕੀੜੇ ਮਕੌੜੇ, ਨਰਕਾਂ ਦੇ ਕੀੜੇ ਮਰ ਕੇ ਇਹਨਾਂ ਦੇ ਵਿੱਚ ਚਲੇ ਜਾਂਦੇ ਆ, ਇਹਨਾਂ ਟੇਢੀਆਂ ਜੂਨਾਂ ਵਿੱਚ ਪੈ ਜਾਂਦੇ ਆ। ਇੱਥੇ ਗੱਲ ਯਾਦ ਆਈ, ਖਡੂਰ ਸਾਹਿਬ ਦੇ ਇਲਾਕੇ ਦੀ ਗੱਲ ਹੈ। ਕਹਿੰਦੇ ਇੱਕ ਮਨੁੱਖ ਬਹੁਤ ਜ਼ਿਆਦਾ ਸ਼ਰਾਬ ਪੀਂਦਾ ਸੀ, ਨਸ਼ਾ ਕਰਦਾ ਸੀ ਔਰ ਸਮਾਂ ਪੈ ਕੇ ਉਸ ਨੂੰ ਜਿਹੜੀ ਹੈ ਮਿਰਗੀ ਦੀ ਬਿਮਾਰੀ ਲੱਗ ਗਈ। ਉਹਨੂੰ ਮਿਰਗੀ ਦਾ ਦੌਰਾ ਪੈ ਜਾਣਾ, ਕਿੰਨਾ ਕਿੰਨਾ ਚਿਰ ਸਰੀਰ ਨਾ ਹੋਣਾ, ਠੀਕ ਨਾ ਹੋਣਾ, ਸਰੀਰ ਹੱਥ ਪੈਰ ਮੁੜ ਜਾਣੇ। ਪਰਿਵਾਰ ਨੇ ਉਸ ਦਾ ਬੜਾ ਇਲਾਜ ਕਰਾਇਆ ਪਰ ਕਿਤੋਂ ਠੀਕ ਨਾ ਹੋਇਆ। ਕਿਸੇ ਦਿਨ ਕਿਸੇ ਮਨੁੱਖ ਨੇ ਜਾਂ ਕਿਸੇ ਗੁਰਮੁਖ ਨੇ ਕਿਹਾ, ਤੁਸੀਂ ਐਂ ਕਰੋ, ਇਹਨਾਂ ਨੂੰ ਗੁਰੂ ਅੰਗਦ ਦੇਵ ਜੀ ਕੋਲ ਲੈ ਕੇ ਜਾਓ, ਸ਼ਾਇਦ ਇਹ ਉੱਥੇ ਠੀਕ ਹੋ ਜਾਣ। ਤਾਂ ਉਹ ਪਰਿਵਾਰ ਉਹਨਾਂ ਨੂੰ ਗੁਰੂ ਅੰਗਦ ਦੇਵ ਜੀ ਕੋਲ ਲੈ ਗਿਆ। ਗੁਰੂ ਅੰਗਦ ਦੇਵ ਨੇ ਬੇਨਤੀ ਕੀਤੀ, ਪਾਤਸ਼ਾਹ ਸਾਡੇ ਇਸ ਮਨੁੱਖ ਨੂੰ, ਸਾਡੇ ਬੱਚੇ ਨੂੰ ਜਿਹੜਾ ਹੈ ਮਿਰਗੀ ਦਾ ਦੌਰਾ ਪੈ ਜਾਂਦਾ, ਕਿੰਨਾ ਕਿੰਨਾ ਚਿਰ ਠੀਕ ਨਹੀਂ ਹੁੰਦਾ। ਪਾਤਸ਼ਾਹ ਕਹਿਣ ਲੱਗੇ, ਫਿਰ ਇੱਕ ਜੁਗਤ ਹੈ, ਇਹਦੀ ਮਿਰਗੀ ਅਸੀਂ ਰੱਖ ਲਵਾਂਗੇ, ਇਹ ਗੁਰੂ ਨਾਨਕ ਦੀ ਸਿੱਖੀ ਧਾਰਨ ਕਰ ਲਵੇ। ਤਾਂ ਗੁਰੂ ਪਿਆਰਿਓ ਮਰਦਾ ਕੀ ਨਾ ਕਰਦਾ, ਕਹਿੰਦੇ ਜੀ ਠੀਕ ਹੈ। ਉਹ ਬੱਚਾ ਵੀ ਕਹਿਣ ਲੱਗਿਆ ਜੀ ਠੀਕ ਆ, ਛੋਟਾ ਸੀ ਜਾਂ ਵੱਡਾ ਸੀ ਉਹ ਗੁਰੂ ਜਾਣਦੇ ਆ। ਉਸ ਮਨੁੱਖ ਨੇ ਵੀ ਕਹਿਤਾ ਜੀ ਮੈਂ ਤੁਹਾਡੀ ਸਿੱਖੀ ਧਾਰਨ ਕਰ ਲਵਾਂਗਾ। ਪਾਤਸ਼ਾਹ ਕਹਿੰਦੇ ਅੱਜ ਤੋਂ ਬਾਅਦ ਸ਼ਰਾਬ ਨਹੀਂ ਪੀਣੀ, ਕੋਈ ਨਸ਼ਾ ਨਹੀਂ ਕਰਨਾ, ਜਾਂ ਤੈਨੂੰ ਅੱਜ ਤੋਂ ਦੌਰਾ ਨਹੀਂ ਪਵੇਗਾ।
ਤੇਰੀ ਮਿਰਗੀ ਅਸੀਂ ਰੱਖ ਲਈ ਹੈ। ਇਹ ਗੱਲ ਕਰਕੇ ਉਹ ਪਰਿਵਾਰ ਘਰ ਨੂੰ ਚਲਿਆ ਗਿਆ। ਗੁਰੂ ਪਿਆਰਿਓ, ਘਰ ਜਾ ਕੇ ਕਈ ਮਹੀਨੇ ਉਹ ਮਨੁੱਖ ਠੀਕ ਰਿਹਾ, ਕੋਈ ਦੌਰਾ ਨਾ ਪਿਆ। ਪਰ ਉਹਨੇ ਬਚਨ ਮੰਨ ਕੇ ਸ਼ਰਾਬ ਵੀ ਛੱਡ ਦਿੱਤੀ, ਨਸ਼ਾ ਵੀ ਛੱਡ ਦਿੱਤਾ, ਠੀਕ ਹੋ ਗਿਆ। ਇੱਕ ਦਿਨ ਸਾਉਣ ਦਾ ਮਹੀਨਾ ਹੈ, ਬਰੀਕ ਜਿਹਾ ਮੀਂਹ ਪੈਂਦਾ ਹੈ ਤੇ ਕੁਝ ਉਹਦੇ ਪੁਰਾਣੇ ਪਿਆਲੇ ਦੇ ਮਿੱਤਰ ਸ਼ਰਾਬ ਪੀਣ ਵਾਲੇ ਉਹਨਾਂ ਰਾਹ ਵਿੱਚ ਟੱਕਰਿਆ, ਕਹਿੰਦੇ ਆ ਜਾ ਯਾਰ, ਹੁਣ ਤਾਂ ਤੂੰ ਠੀਕ ਹੈ, ਸਾਲ ਭਰ ਦੋ ਸਾਲ ਹੋ ਗਏ ਤੈਨੂੰ ਕਦੇ ਦੌਰਾ ਨਹੀਂ ਪਿਆ, ਹੁਣ ਤੇਰੇ ਅੰਦਰੋਂ ਬਿਮਾਰੀ ਹੈ ਹੀ ਨਹੀਂ, ਆ ਜਾ ਬੈਠ ਕੇ ਚਾਰ ਘੁੱਟ ਲਾਉਣੇ ਆ। ਉਹਨੇ ਪਹਿਲਾਂ ਤਾਂ ਕਿਹਾ ਨਹੀਂ ਯਾਰ ਮੈਨੂੰ ਰੋਕਿਆ ਸ਼ਰਾਬ ਪੀਣ ਤੋਂ, ਕਹਿੰਦੇ ਕੁਛ ਨਹੀਂ ਹੁੰਦਾ, ਹੁਣ ਕਿਹੜਾ ਤੂੰ ਮਰਦਾ ਹੈ, ਜਿਵੇਂ ਬੋਲੀ ਹੁੰਦੀ ਹੈ ਲੋਕਾਂ ਦੀ। ਉਹਨਾਂ ਦੇ ਆਖੇ ਲਾ ਕੇ ਉਹਨਾਂ ਦੀ ਮਹਿਫਲ ਵਿੱਚ ਬੈਠ ਗਿਆ ਔਰ ਸ਼ਰਾਬ ਪੀਣ ਲੱਗਿਆ। ਹੁਣ ਜਿਹੜੇ ਪਿਆਲੇ ਦੇ ਮਿੱਤਰ ਹੁੰਦੇ ਆ ਉਹ ਚਾਹੁੰਦੇ ਆ ਕਿ ਕੋਈ ਨਾ ਕੋਈ ਸਾਨੂੰ ਲਿਆ ਕੇ ਪਿਆਵੇ। ਇਹ ਬੰਦਾ ਅਮੀਰ ਸੀਗਾ, ਪਹਿਲਾਂ ਇਹ ਤੋਂ ਪੀਂਦੇ ਸੀ। ਉਹਨੇ ਸੋਚਿਆ ਕਿਉਂ ਨਾ ਇਹਦੇ ਕੋਲੋਂ ਗੁਰੂ ਨਾਨਕ ਦੀ ਸਿੱਖੀ ਛਡਾ ਦਈਏ। ਉਹਨੂੰ ਕਹਿੰਦੇ ਵੀ ਤੂੰ ਕੋਠੇ ਤੇ ਚੜ੍ਹ ਕੇ ਢੰਡੋਰਾ ਦੇ ਦੇ ਕਿ ਮੈਂ ਗੁਰੂ ਨਾਨਕ ਦੀ ਸਿੱਖੀ ਛੱਡੀ। ਹੁਣ ਸ਼ਰਾਬ ਦੇ ਨਾਲ ਆਊਟ ਹੋਇਆ, ਮੱਤ ਮਾਰੀ ਗਈ ਹੈ। ਐਸਾ ਮਦ ਮੂਲ ਨ ਪੀਚੇ ਜਿਤ ਵਰਲ ਪਵੈ ਵਿੱਚ ਆਏ। ਔਰ ਕੋਠੇ ਤੇ ਚੜ੍ਹ ਕੇ ਰੌਲਾ ਪਾਉਣ ਲੱਗਿਆ, ਮੈਂ ਗੁਰੂ ਨਾਨਕ ਦੀ ਸਿੱਖੀ ਛੱਡੀ, ਮੈਂ ਗੁਰੂ ਨਾਨਕ ਦੀ ਸਿੱਖੀ ਛੱਡੀ। ਕਹਿੰਦੇ ਗੁਰੂ ਅੰਗਦ ਦੇਵ ਜੀ ਵੀ ਕੋਠੇ ਤੇ ਟਹਿਲ ਰਹੇ ਸੀ, ਉਹਨਾਂ ਨੇ ਇਹਦੀ ਆਵਾਜ਼ ਸੁਣ ਲਈ ਜਾਂ ਫਿਰ ਕਿਸੇ ਨੇ ਜਾ ਕੇ ਦੱਸ ਦਿੱਤਾ ਕਿ ਵਾਹ ਜੀ ਤੁਸੀਂ ਮਿਰਗੀ ਹਟਾਈ ਸੀ, ਉਹ ਅੱਜ ਸ਼ਰਾਬ ਦਾ ਡੱਕਿਆ ਕੋਠੇ ਤੇ ਚੜ੍ਹ ਕੇ ਰੌਲਾ ਪਾ ਰਿਹਾ, ਕਹਿੰਦਾ ਮੈਂ ਗੁਰੂ ਨਾਨਕ ਦੀ ਸਿੱਖੀ ਛੱਡੀ। ਪਾਤਸ਼ਾਹ ਕਹਿੰਦੇ ਕੋਈ ਨਹੀਂ ਭਾਈ, ਜੇ ਉਹਨੇ ਗੁਰੂ ਨਾਨਕ ਦੀ ਸਿੱਖੀ ਛੱਡੀ ਅਸੀਂ ਉਹਦੀ ਮਿਰਗੀ ਛੱਡੀ। ਇੰਨਾ ਬਚਨ ਕਰਨ ਦੀ ਦੇਰ ਸੀ ਕਿ ਉਸੇ ਵੇਲੇ ਉਸ ਮਨੁੱਖ ਨੂੰ ਕੋਠੇ ਤੋਂ ਦੌਰਾ ਪਿਆ ਔਰ ਦੌਰਾ ਪੈਂਦਿਆਂ ਹੀ ਸਿਰ ਪਰਨੇ ਥੱਲੇ ਡਿੱਗਿਆ, ਧੌਣ ਟੁੱਟ ਗਈ, ਰਾਮ ਨਾਮ ਸਤ ਹੋ ਗਿਆ। ਇਸ ਕਰਕੇ ਰੱਬ ਦੇ ਪਿਆਰਿਆਂ ਦੇ ਐਂਟੀ ਚੱਲਣ ਵਾਲਿਆਂ ਦੀ ਐਸੀ ਹਾਲਤ ਹੁੰਦੀ ਹੈ, ਫਿਰ ਉਹ ਟੇਢੀਆਂ ਜੂਨਾਂ 'ਚ ਪੈ ਜਾਂਦੇ ਆ। ਸੰਤ ਕੈ ਦੋਖਨ ਸਰਪ ਜੋਨ ਪਾਏ, ਸੰਤ ਕੈ ਦੋਖਨ ਤ੍ਰਿਗਤ ਜੋਨ ਕਿਰਮ ਆਏ। ਸੰਤਾਂ ਦੇ ਦੋਖੀ, ਸੰਤਾਂ ਦੇ ਦੋਸ਼ੀ ਜਿਹੜੇ ਹਨ, ਉਹ ਮਰ ਕਰਕੇ ਅੱਗੇ ਫਿਰ ਟੇਢੀਆਂ ਜੂਨਾਂ ਵਿੱਚ ਨਰਕਾਂ ਦੇ ਕੀੜੇ, ਮਕੌੜੇ, ਕਿਰਮ, ਕਿਰਲੀਆਂ, ਸੱਪ, ਠੂਹੇ ਆਦਿ ਇਹ ਜ਼ਹਿਰੀਲੀਆਂ ਦੁਖਦਾਈ ਜੂਨਾਂ ਦੇ ਵਿੱਚ ਭਟਕਦੇ ਆ। ਸੰਤ ਕੈ ਦੋਖਨ ਤ੍ਰਿਸ਼ਨਾ ਮਹਿ ਜਲੈ, ਸੰਤਾਂ ਉੱਤੇ ਦੋਸ਼ ਲਾਉਣ ਵਾਲੇ, ਸੰਤਾਂ ਦੀ ਨਿੰਦਿਆ ਕਰਨ ਵਾਲੇ, ਉਹ ਤ੍ਰਿਸ਼ਨਾ ਦੀ ਅੱਗ ਵਿੱਚ ਸੜਦੇ ਰਹਿੰਦੇ ਆ, ਉਹ ਰੱਜਦੇ ਨਹੀਂ, ਉਹਨਾਂ ਨੂੰ ਸਬਰ ਨਹੀਂ ਆਉਂਦਾ, ਉਹ ਭਟਕਦੇ ਰਹਿੰਦੇ ਆ। ਸੰਤ ਕੈ ਦੋਖਣ ਸਭ ਕੋ ਛਲੈ, ਜਿਹੜਾ ਸੰਤਾਂ ਨਾਲ ਦੋਖੀ ਹੈ, ਜਿਹੜਾ ਸੰਤਾਂ ਨੂੰ ਨਹੀਂ ਬਖਸ਼ਦਾ, ਸੰਤਾਂ ਦੇ ਔਗਣ ਲਾਉਂਦਾ, ਉਹ ਕਿਸਿਆਂ ਨੂੰ ਵੀ ਨਹੀਂ ਬਖਸ਼ਦਾ। ਇਸ ਕਰਕੇ ਸਾਰੇ ਦੋ ਲੋਕ ਹੀ ਉਸ ਨੂੰ ਤਿਆਗ ਦਿੰਦੇ ਹਨ। ਭਾਵ ਕਿਸੇ ਨਾਲ ਵੀ ਭਲਮਾਨਸੀ ਨਹੀਂ ਕਰਦਾ ਉਹ, ਇਹ ਨਿੰਦਕ ਦਾ ਐਸਾ ਸੁਭਾਅ ਹੋ ਜਾਂਦਾ ਹੈ। ਇਸ ਤਰ੍ਹਾਂ ਦੀਆਂ ਅਨੇਕਾਂ ਸਾਖੀਆਂ ਇਤਿਹਾਸ ਵਿੱਚ ਹਨ। ਗੁਰੂ ਪਿਆਰੋ, ਗੰਗੂ ਬ੍ਰਾਹਮਣ ਜਿਹੜਾ ਹੈ, ਨਾਲੇ ਗੁਰੂ ਘਰ ਦਾ ਲੂਣ ਪਾਣੀ ਖਾਧਾ, ਗੁਰੂ ਘਰ ਦੇ ਵਿੱਚ ਰਿਹਾ, ਪਰ ਉਹਦੇ ਦਿਮਾਗ ਦੀ ਐਸੀ ਮੱਤ ਮਾਰੀ ਗਈ ਕਿ ਉਸ ਨੇ ਪੈਸਿਆਂ ਦੇ ਲਾਲਚ ਵਿੱਚ ਆ ਕੇ, ਕਿਉਂਕਿ ਤ੍ਰਿਸ਼ਨਾ ਨਹੀਂ ਬੁਝੀ ਨਾ, ਜਦੋਂ ਹੀ ਮਾਤਾ ਜੀ ਕੋਲ ਸੋਨੇ ਦੀਆਂ ਮੋਹਰਾਂ ਦੇਖੀਆਂ ਤੇ ਦੇਖ ਕੇ ਉਹ ਬੜਾ ਹੈਰਾਨ ਹੋਇਆ ਔਰ ਉਸਨੇ ਉਸ ਲਾਲਚ ਕਰਕੇ ਇਹਨਾਂ ਨੂੰ ਫੜਾ ਦਿੱਤਾ। ਫਿਰ ਉਸ ਦੋਸ਼ੀ ਦੁਸ਼ਟ ਚੰਦੂ ਦੀ ਹਾਲਤ ਆਪਣਾ ਉਸ ਗੰਗੂ ਦੀ ਹਾਲਤ ਕੀ ਹੋਈ ਆ, ਫਿਰ ਪਾਗਲ ਹੋ ਕੇ ਮਰਿਆ। ਉਹਦਾ ਖਿਆਲ ਸੀ ਕਿ ਗੁਰੂ ਗੋਬਿੰਦ ਸਿੰਘ ਦੇ ਉੱਤੇ ਇਨਾਮ ਰੱਖਿਆ ਹੈ, ਉਹ ਇਨਾਮ ਵੀ ਲਵਾਂਗਾ ਔਰ ਇਹ ਮੋਹਰਾਂ ਵੀ ਮੇਰੇ ਕੋਲ ਰਹਿ ਜਾਣਗੀਆਂ। ਪਰ ਨਾ ਉਸ ਨੂੰ ਇਨਾਮ ਮਿਲਿਆ, ਨਾ ਮੋਹਰਾਂ ਮਿਲੀਆਂ, ਬਲਕਿ ਜ਼ਿੰਦਗੀ ਖਰਾਬ ਕਰ ਲਈ। ਸੰਤ ਕੈ ਦੁਖਣ ਸਭ ਕੋ ਛਲੇ, ਐਸੇ ਦੋਸ਼ੀ ਹੁੰਦੇ ਹਨ ਸਾਧੂਆਂ ਦੇ, ਨਾਮ ਜਪਣ ਵਾਲੀਆਂ ਰੂਹਾਂ ਦੇ। ਸੰਤ ਕੈ ਦੁਖਣ ਤੇਜ ਸਭ ਜਾਏ, ਤੇਜ ਪ੍ਰਤਾਪ ਪ੍ਰਭਾਵ। ਜਿਹੜੇ ਰੱਬ ਦੇ ਪਿਆਰਿਆਂ ਨੂੰ ਮਾੜਾ ਕਹਿੰਦੇ ਆ, ਉਹਨਾਂ ਦਾ ਕਿਸੇ ਤੇ ਪ੍ਰਭਾਵ ਨਹੀਂ ਪੈਂਦਾ, ਉਹਨਾਂ ਦਾ ਪ੍ਰਤਾਪ ਖਤਮ ਹੋ ਜਾਂਦਾ ਹੈ। ਉਹ ਕਿਸੇ ਨੂੰ ਪ੍ਰਭਾਵਿਤ ਨਹੀਂ ਕਰ ਸਕਦੇ ਜਿਹੜੇ ਰੱਬ ਦੇ ਪਿਆਰਿਆਂ ਦੀ ਨਿੰਦਾ ਕਰਦੇ ਆ। ਦੁਨੀਆ ਉਹਦੀ ਕੋਈ ਗੱਲ ਨਹੀਂ ਸੁਣਦੀ, ਉਹਨਾਂ ਦਾ ਪ੍ਰਤਾਪ ਖਤਮ ਹੋ ਜਾਂਦਾ ਹੈ। ਸੰਤ ਕੈ ਦੁਖਣ ਨੀਚ ਨੀਚ ਆਏ, ਸੰਤਾਂ ਦੇ ਦੋਖੀ ਕਸਾਈਆਂ ਦੀ ਤਰ੍ਹਾਂ ਪਸ਼ੂਆਂ ਨੂੰ ਵੱਢਣ ਵਾਲਾ ਕੰਮ ਕਰਦੇ ਹਨ, ਭਾਵ ਕਸਾਈਆਂ ਤੋਂ ਵੀ ਨੀਚ ਹੋ ਜਾਂਦਾ ਹੈ ਸੰਤਾਂ ਦਾ ਦੋਖੀ। ਇੱਕ ਸਧਨਾ ਕਸਾਈ ਹੋਇਆ ਜਿਹੜਾ ਗੁਰੂ ਪਿਆਰਿਓ ਰੱਬ ਦੇ ਪਿਆਰਿਆਂ ਦੀ ਸੰਗਤ ਕਰਕੇ, ਰੱਬ ਦੇ ਪਿਆਰਿਆਂ ਦਾ ਬਚਨ ਮੰਨ ਕਰਕੇ ਇੱਕ ਭਗਤ ਬਣ ਗਿਆ, ਉਸ ਨੂੰ ਗੁਰੂ ਸਾਹਿਬ ਨੇ ਆਪਣੇ ਚਰਨਾਂ ਵਿੱਚ ਥਾਂ ਦੇ ਦਿੱਤਾ ਹੈ।
ਔਰ ਜਿਹੜੇ ਸੰਤਾਂ ਦੇ ਔਗਣਕਾਰੀ ਹੁੰਦੇ ਹਨ, ਜਿਹੜੇ ਸੰਤਾਂ ਵਿੱਚ ਐਵੇਂ ਦੋਸ਼ ਕੱਢਦੇ ਹਨ, ਉਹਨਾਂ ਨੂੰ ਕਿਤੇ ਟਿਕਾਣਾ ਨਹੀਂ ਮਿਲਦਾ, ਜੈਸੀ ਚੰਦੂ ਦੀ ਹਾਲਤ ਹੋਈ ਹੈ। ਸੰਤ ਦੋਖੀ ਕਾ ਥਾਉ ਕੋ ਨਾਹੀ, ਸੰਤ ਦੇ ਦੋਖੀਆਂ ਨੂੰ ਕਿਤੇ ਟਿਕਾਣਾ ਨਹੀਂ ਮਿਲਦਾ। ਹਾਂ, ਨਾਨਕ ਸੰਤ ਭਾਵੈ ਤਾਂ ਹੋਏ ਵੀ ਗਤ ਪਾਹੇ। ਜੇ ਰੱਬ ਦੇ ਪਿਆਰੇ ਚਾਹਣ, ਜੇ ਉਹ ਕਹਿ ਦੇਣ ਕੋਈ ਗੱਲ ਨਹੀਂ ਜੀ, ਬਖਸ਼ ਦਿਓ ਇਹਨਾਂ ਨੂੰ ਵੀ। ਅਸ਼ਟਾਵਕਰ ਦੀ ਗੱਲ ਕਰੀਏ, ਰਾਜੇ ਜਨਕ ਦੇ ਕੋਲ ਜਾ ਰਹੇ ਹੈ। ਪੰਡਾਲ ਦੇ ਵਿੱਚ ਬਹੁਤ ਸਾਰੇ ਗੁਰੂ ਪਿਆਰੋ ਬ੍ਰਾਹਮਣ ਅਤੇ ਹੋਰ ਜਿਹੜੇ ਹਨ ਵੇਦਾਂ ਦੇ ਵੇਦਾਂਤੀ ਬੈਠੇ ਹੈ। ਇਹਦਾ ਸਰੀਰ ਵਿੰਗਾ ਟੇਢਾ ਜਿਹਾ ਸੀਗਾ, ਇਹਨੂੰ ਦੇਖ ਕੇ ਹੱਸ ਪਏ। ਤਾਂ ਗੁਰੂ ਪਿਆਰਿਓ ਉਹ ਖੜ ਗਿਆ, ਉਹਨਾਂ ਨੂੰ ਦੇਖ ਕੇ ਹੱਸਣ ਲੱਗਿਆ। ਰਾਜਾ ਜਨਕ ਕਹਿੰਦਾ, ਤੁਸੀਂ ਹੱਸੇ ਕਿਉਂ ਇਹਨਾਂ ਨੂੰ ਦੇਖ ਕੇ? ਉਹ ਕਹਿੰਦੇ ਇਹ ਕਿਉਂ ਹੱਸੇ ਆ? ਉਹਨੂੰ ਪੁੱਛਿਆ ਵੀ ਕਿਉਂ ਹੱਸੇ ਹੋ? ਕਹਿੰਦੇ ਜੀ ਵਿੰਗਾ ਜਿਹਾ ਸਰੀਰ ਦੇਖ ਕੇ। ਔਰ ਕਹਿਣ ਲੱਗੇ ਰਾਜਾ ਸਾਹਿਬ, ਇਹ ਚਮਿਆਰਾਂ ਦੀ ਸਭਾ ਹੈ ਸਾਰੀ, ਤੁਸੀਂ ਕਾਹਦੇ ਲਈ ਸੱਦੀ ਹੈ? ਉਹ ਕਹਿੰਦੇ ਸਾਨੂੰ ਚਮਿਆਰ ਕਿਉਂ ਕਿਹਾ? ਕਿਉਂਕਿ ਜਿਹੜਾ ਹੱਡੀਆਂ ਅਤੇ ਮਾਸ ਦਾ ਗਿਆਨ ਰੱਖਦਾ ਉਹ ਚਮਿਆਰ ਹੀ ਹੁੰਦਾ, ਜਿਹੜਾ ਚਮੜੇ ਨੂੰ ਸਿੱਧਾ ਕਰਦਾ। ਇਸ ਕਰਕੇ ਚਮਿਆਰਾ ਰਾਜੇ ਨੇ ਬਚਨ ਕੀਤਾ ਸੀ, ਜਿਹੜਾ ਮੈਨੂੰ ਗਿਆਨ ਦੇਊਗਾ ਮੈਂ ਉਸ ਨੂੰ ਆਪਣਾ ਗੁਰੂ ਮੰਨਾਂਗਾ, ਜੇ ਨਾ ਗਿਆਨ ਦਿੱਤਾ ਗਿਆ ਉਹਨੂੰ ਮੈਂ ਘਰੇ ਨਹੀਂ ਜਾਣ ਦੇਣਾ ਜਿਹੜਾ ਆ ਗਿਆ। ਕਈ ਆ ਗਏ ਲਾਲਚ ਦੇ ਵਿੱਚ ਵੀ ਰਾਜੇ ਨੂੰ ਚੇਲਾ ਬਣਾਵਾਂਗੇ ਆਪਣਾ, ਪਰ ਅਖੀਰ ਤੇ ਅਸ਼ਟਾਵਕਰ ਉਹਨਾਂ ਸਾਰਿਆਂ ਨੂੰ ਰਾਜੇ ਕੋਲੋਂ ਛੁਡਵਾ ਦਿੰਦਾ, ਕੋਈ ਨਹੀਂ ਰਾਜਾ ਸਾਹਿਬ ਜਾਣ ਦਿਓ ਇਹਨਾਂ ਨੂੰ। ਤੋ ਰਾਜਾ ਜਨਕ ਵੀ ਕਹਿੰਦਾ ਚੱਲ ਠੀਕ ਆ ਜੀ, ਤੁਸੀਂ ਕਹਿੰਦੇ ਹੋ ਤਾਂ ਭੇਜ ਦਿੰਦੇ ਆ। ਤਾਂ ਉਹਨਾਂ ਦੀ ਬੰਦ ਖਲਾਸੀ ਕੀਤੀ। ਸੰਤ ਦੋਖੀ ਕਾ ਥਾਉ ਕੋ ਨਾਹੀ, ਸੰਤ ਮਹਾਤਮਾ ਤੇ ਦੋਸ਼ ਲਾਉਣ ਵਾਲਿਆਂ ਨੂੰ ਲੋਕ ਪਰਲੋਕ ਵਿੱਚ ਕਿਤੇ ਵੀ ਟਿਕਾਣਾ ਨਹੀਂ ਮਿਲਦਾ। ਨਾਨਕ ਸੰਤ ਭਾਵੈ ਤਾਂ ਓਏ ਵੀ ਗਤ ਪਾਹੇ, ਜੇ ਸੰਤਾਂ ਦੀ ਮਰਜ਼ੀ ਹੋਵੇ ਤਾਂ ਉਹਨਾਂ ਦਾ ਵੀ ਉਧਾਰ ਕਰ ਦਿੰਦੇ ਆ। ਇਸੀ ਦੂਸਰਾ ਪਦਾ ਤੇਰ੍ਹਵੀਂ ਅਸ਼ਟਪਦੀ ਦਾ ਸੰਪੂਰਨ ਹੋਇਆ। ਅੱਗੇ ਤੀਸਰਾ ਪਦਾ ਆਰੰਭ ਹੁੰਦਾ ਹੈ, ਸੰਤ ਕਾ ਨਿੰਦਕ ਮਹਾ ਅਤਤਾਈ, ਸੰਤ ਕਾ ਨਿੰਦਕ ਖਿਨ ਟਿਕਣ ਨ ਪਾਈ। ਇਹ ਵਿਚਾਰ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਬੋਲਦਿਆਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ। ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ।